ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਵਾਜੀ, ਗੁਰ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਸੰਗਤ ਕਰੀਏ, ਗੁਰੂ ਦੀਆਂ ਵਡਿਆਈਆਂ ਕਰੀਏ। ਜੋ ਆਪਾਂ ਇੱਕ ਸ਼ਬਦ ਨੂੰ ਲੈ ਕੇ ਚੱਲ ਰਹੇ ਹਾਂ, ਭਾਵ ਇੱਕ ਸ਼ਬਦ ਜੋ ਆਪਾਂ ਸ਼ੁਰੂਆਤ ਕੀਤੀ ਹੈ, ਉਹਨੂੰ ਆਪਾਂ ਅੱਜ ਵੀ ਵਿਸਤਾਰ ਨਾਲ ਪੜ੍ਹੀਏ ਤੇ ਉਹਨੂੰ ਸਮਝੀਏ। ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਕੀ ਕਹਿ ਰਹੇ ਨੇ, ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ, ਆਪਾਂ ਸਾਰੇ ਹੀ ਸਮਝਣ ਦੀ ਕੋਸ਼ਿਸ਼ ਕਰੀਏ। ਸਤਿਗੁਰ ਅੱਜ ਦੇ ਜੋ ਫਰਮਾਨ ਕਰ ਰਹੇ ਨੇ ਸੰਗਤ ਦੇ ਅੰਦਰ ਕਿ ਜਦੋਂ ਮਨੁੱਖ ਆਪਣੇ ਗੁਰੂ ਕੋਲੋਂ ਭਾਵ ਚੰਗੀ ਮੱਤ ਲੈ ਲੈਂਦਾ ਹੈ, ਸ਼੍ਰੇਸ਼ਟ ਮੱਤ ਲੈ ਲੈਂਦਾ ਹੈ, ਚੰਗੀ ਮੱਤ ਲੈ ਕੇ ਜਾਂ ਆਪਾਂ ਇਉਂ ਕਹਿ ਲਈਏ ਕਿ ਗੁਰੂ ਦੇ ਹੁਕਮਾਂ ਅਨੁਸਾਰ ਚੱਲਦਾ ਹੈ, ਤਾਂ ਫਿਰ ਮੇਰਾ ਮਾਲਕ ਬੜੀਆਂ ਵਡਿਆਈਆਂ ਦਿੰਦਾ ਹੈ, ਸ਼ਾਬਾਸ਼ੀ ਦਿੰਦਾ ਹੈ। ਜਦੋਂ ਆਪਾਂ ਗੁਰੂ ਦੇ ਕਹੇ ਅਨੁਸਾਰ ਚੱਲਾਂਗੇ, ਗੁਰੂ ਦੇ ਕਹੇ ਅਨੁਸਾਰ ਆਪਾਂ ਚੱਲਾਂਗੇ, ਜਾਂ ਆਪਾਂ ਗੁਰੂ ਦੇ ਕਹੇ ਦੇ ਅਨੁਸਾਰ ਸਿਮਰਨ ਕਰਾਂਗੇ, ਗੁਰੂ ਦੀਆਂ ਵਡਿਆਈਆਂ ਕਰਾਂਗੇ, ਤਾਂ ਮੇਰੇ ਮਾਲਕ ਨੇ ਸਾਨੂੰ ਚੰਗੇ ਸੰਕੇਤ ਦੇਣੇ ਆ, ਚੰਗੇ ਸੰਕੇਤ। ਜਦੋਂ ਪ੍ਰਮਾਤਮਾ ਦਾ ਨਾਮ ਆਪਾਂ ਸਿਮਰਾਂਗੇ ਗੁਰੂ ਪਿਆਰਿਓ, ਫਿਰ ਗੁਰੂ ਦੀ ਆਪਾਂ ਭਾਵ ਸ਼ਰਨ ਪੈ ਗਏ।
ਫਿਰ ਆਪਾਂ ਇਹ ਸਮਝੀਏ ਕਿ ਅਸੀਂ ਗੁਰੂ ਦੀ ਮੱਤ ਦੇ ਅਨੁਸਾਰ ਚੱਲ ਰਹੇ ਹਾਂ, ਗੁਰੂ ਦੇ ਹੁਕਮਾਂ ਅਨੁਸਾਰ ਚੱਲ ਰਹੇ ਹਾਂ ਤੇ ਗੁਰੂ ਨੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਹੈ, ਭਾਵ ਅਸੀਂ ਉਹਦੀ ਸ਼ਰਨੀ ਪੈ ਗਏ। ਇਹ ਹੁਣ ਸਾਡਾ ਇੱਥੋਂ ਮਿਲਾਪ ਸ਼ੁਰੂ ਹੁੰਦਾ ਹੈ। ਇਹ ਸ਼ਬਦ ਦੇ ਅੰਦਰ ਜੋ ਮਨ ਪੀਵੇ ਸੁਣ ਸ਼ਬਦ ਵਿਚਾਰਾ, ਜੋ ਆਪਾਂ ਪਿਛਲੇ ਸੰਗਤ ਦੇ ਵਿੱਚ ਬਾਣੀ ਉਚਾਰੀ ਹੈ, ਗੁਰੂ ਦੀ ਮੱਤ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹ 'ਚ ਸਾਨੂੰ ਇਸ ਮਨੁੱਖ ਨੂੰ ਇਹ ਸਮਝਾਇਆ ਹੈ ਕਿ ਤੂੰ ਕੁਰਾਹੇ ਪਿਆ ਹੈ, ਤੂੰ ਭਟਕਦਾ ਫਿਰਦਾ ਹੈ, ਤੈਨੂੰ ਪਤਾ ਨਹੀਂ ਲੱਗਦਾ, ਤੇਰੇ ਝਿਮ ਝਿਮ ਵਰਸ਼ਾ ਹੋ ਰਹੀ ਹੈ ਅੰਦਰ, ਉੱਪਰ ਤੇਰੇ ਸਰੀਰ ਦੇ ਅੰਦਰ ਤੇਰੇ ਹਰ ਰਸ ਚੱਲ ਰਿਹਾ ਹੈ। ਔਰ ਇਹ ਜੋ ਸ਼ਬਦ ਇਹ ਨਾਮ ਨੇ ਸੁਣਨੇ ਆ, ਮਨ ਪੀਵੇ ਸੁਣ ਸ਼ਬਦ ਵਿਚਾਰਾ, ਇਹ ਸਾਰਾ ਇਹ ਸ਼ਬਦ ਆਪਾਂ ਵਿਸਤਾਰ ਨਾਲ ਲੈ ਕੇ ਆ ਰਹੇ ਹਾਂ। ਜੋ ਅੱਜ ਮੇਰਾ ਮਾਲਕ ਕਹਿ ਰਿਹਾ ਕਿ ਭਾਈ ਹੁਣ ਆਪਾਂ ਇਹ ਸਭ ਛੱਡ ਕੇ, ਜੋ ਪਿਛਲਾ ਆਪਾਂ ਉਦਾਹਰਨਾਂ ਕੀਤੀਆਂ ਨੇ ਸ਼ਬਦ ਦੀਆਂ, ਪੰਕਤੀਆਂ ਦੀਆਂ, ਭਾਵ ਉਹ ਗੁਰੂ ਕਹਿ ਰਿਹਾ ਸਾਨੂੰ ਇਹ ਛੱਡ ਦੇ ਸਭ, ਭਟਕਣਾ ਛੱਡ ਦੇ, ਭਟਕਣਾ ਛੱਡ ਦੇ, ਤੇਰੇ ਅੰਦਰ ਹੀ ਆ ਸਭ ਕੁਛ। ਹੁਣ ਅਗਲੀਆਂ ਜੋ ਪੰਕਤੀਆਂ ਅੱਜ ਆਪਾਂ ਸ਼ੁਰੂਆਤ ਕਰ ਰਹੇ ਹਾਂ, ਇੱਥੇ ਗੁਰੂ ਸਾਹਿਬ ਕਹਿ ਰਿਹਾ ਕਿ ਤੂੰ ਗੁਰੂ ਦੀ ਮੱਤ ਲੈ, ਗੁਰੂ ਦੀ ਮੱਤ ਲੈ ਕੇ ਤੂੰ ਸਿਮਰਨ ਕਰ। ਸਿਮਰਨ ਭਾਵ ਗੁਰੂ ਦੀ ਸ਼ਰਨੀ ਪੈ। ਫਿਰ ਜਦੋਂ ਜੀਵ ਪਰਮਾਤਮਾ ਦੀ ਸ਼ਰਨੀ ਪੈਂਦਾ ਹੈ ਤੇ ਉੱਥੋਂ ਇਸ ਮਨੁੱਖਾ ਜੀਵ ਦਾ ਫਿਰ ਮਿਲਾਪ ਸ਼ੁਰੂ ਹੋ ਜਾਂਦਾ ਹੈ। ਮਿਲਾਪ ਗੁਰੂ ਦੇ ਨਾਲ, ਗੁਰੂ ਦੇ ਨਾਲ ਮਿਲਾਪ ਸ਼ੁਰੂ ਹੋ ਜਾਂਦਾ ਹੈ। ਹੁਣ ਆਪਾਂ ਇਸ ਸ਼ਬਦ ਦੀ ਸ਼ੁਰੂਆਤ ਕਰੀਏ ਕਿ ਜੋ ਪੰਕਤੀ ਹੈ, ਗੁਰੂ ਸਾਹਿਬ ਆਪਾਂ ਨੂੰ ਦਰਸਾ ਰਹੇ ਨੇ ਕਿ ਸੁਮੁੱਤ ਪਾਏ ਨਾਮ ਧਿਆਏ ਗੁਰਮੁਖ ਹੋਏ ਮੇਲਾ ਜੀਉ। ਕਿ ਆਪਾਂ ਵੀ ਇਹੀ ਵਿਚਾਰ ਕੀਤੀ ਹੈ, ਆਪਣੇ ਵੱਸ ਦੀ ਗੱਲ ਨਹੀਂ ਹੈ ਵਿਚਾਰਾ ਕਰਨਾ, ਮੇਰਾ ਮਾਲਕ ਆਪ ਹੀ ਕਰਾ ਲੇ। ਕੀ ਕਹਿ ਰਿਹਾ ਕਿ ਸੁਮਤ ਪਾਏ ਨਾਮ ਧਿਆਏ, ਸੁਮਤ ਪਾਏ ਨਾਮ ਧਿਆਏ, ਗੁਰਮੁਖ ਹੋਏ ਮੇਲਾ ਜੀਉ। ਹੁਣ ਇੱਥੇ ਸਾਡਾ ਮਿਲਾਪ ਦੀ ਗੱਲ ਸ਼ੁਰੂ ਹੋ ਗਈ। ਹੁਣ ਸਾਡੀ ਕਹਾਣੀ ਮਿਲਾਪ ਦੀ ਚੱਲ ਪਈ। ਹੁਣ ਜਿਹੜੇ ਪਿਛਲੇ ਪੰਕਤੀਆਂ, ਉਹਨਾਂ ਵਿੱਚ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਹੈ। ਹੁਣ ਸਾਨੂੰ ਆਹ ਰਸਤੇ ਤੇ ਅਸੀਂ ਭਾਵ ਇਹ ਪੰਕਤੀਆਂ ਨੂੰ ਲੈ ਕੇ ਚੱਲ ਰਹੇ ਆ। ਹੁਣ ਗੁਰੂ ਪਿਆਰਿਓ, ਸਾਡੀ ਮਿਲਾਪ ਦੀ ਕਹਾਣੀ ਸ਼ੁਰੂ ਹੋ ਗਈ। ਹੁਣ ਗੁਰੂ ਸਾਹਿਬ ਸਾਨੂੰ ਮਿਲਾਪ ਬਾਰੇ ਦੱਸ ਰਹੇ ਆ। ਕੀ ਦੱਸ ਰਿਹਾ? ਕਿ ਤੇਰਾ ਪਰਮਾਤਮਾ ਨਾਲ ਮਿਲਾਪ ਹੋ ਜਾਏਗਾ, ਤੂੰ ਪਰ ਆਹ ਤਰੀਕੇ ਨਾਲ ਹੁਣ ਚੱਲ। ਹੁਣ ਅੱਗੇ ਕੀ ਕਹਿ ਰਿਹਾ ਗੁਰੂ ਸਾਹਿਬ? ਗੁਰੂ ਸਾਹਿਬ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਸਾਡਾ ਮਿਲਾਪ ਕਿਸ ਤਰ੍ਹਾਂ ਹੋਣਾ ਹੈ? ਪਹਿਲਾਂ ਆਪਾਂ ਇਹ ਗਾਥਾ ਲੈ ਲਈਏ ਥੋੜ੍ਹੀ ਜਿਹੀ। ਮਿਲਾਪ ਭਾਵ ਗੁਰੂ ਦੇ ਦਰਸ਼ਨਾਂ ਨੂੰ ਆਪਾਂ ਕਿਸ ਤਰ੍ਹਾਂ ਸਮਝਦੇ ਹਾਂ? ਇੱਕ ਪਾਸੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਕਿ ਰੂਪ ਨ ਰੇਖ ਰੰਗ ਕਿਸ, ਤ੍ਰੈ ਗੁਣ ਤੇ ਪ੍ਰਭ ਭਿੰਨ। ਭਾਵ ਉਹ ਕਿਸੇ ਆਕਾਰ 'ਚ ਨਹੀਂ ਹੈ। ਇੱਕ ਪਾਸੇ ਆਪਾਂ ਇਹ ਵੀ ਆਪਾਂ ਨੂੰ ਗ੍ਰੰਥ ਸਾਹਿਬ ਕਹਿ ਰਹੇ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਕਿ ਭਾਈ ਆਕਾਰਾਂ 'ਚ ਨਹੀਂ ਫਸਣਾ। ਫਿਰ ਇੱਕ ਪਾਸੇ ਸੰਕੇਤ ਆਪਾਂ ਨੂੰ ਗੁਰੂ ਸਾਹਿਬ ਇਹ ਕਹਿ ਰਹੇ ਨੇ ਕਿ ਦਰਪਨ ਕੀ ਨਿਆਈ ਆ, ਕਿਸ ਤਰ੍ਹਾਂ ਦਾ ਮੇਰਾ ਮਾਲਕ, ਭਾਵ ਉਹਨੂੰ ਕਿਸ ਤਰ੍ਹਾਂ ਅਸੀਂ ਮਹਿਸੂਸ ਕਰ ਸਕਦੇ ਹਾਂ। ਦਰਪਨ ਮਤਲਬ ਸੀਸਾ, ਜਿਸ ਤਰ੍ਹਾਂ ਸੀਸੇ ਦੀ ਲਹਿਰਾਂ ਚਮਕ ਹੁੰਦੀ ਹੈ, ਇਸ ਤਰ੍ਹਾਂ ਇਹ ਇੱਕ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਕਿ ਉਹ ਪਰਮ ਪਿਤਾ ਪਰਮਾਤਮਾ ਇਸ ਤਰ੍ਹਾਂ ਦਾ ਹੈ। ਭਾਵ ਆਪਾਂ ਇਹਨੂੰ ਮਹਿਸੂਸ ਕਰਨਾ ਹੈ। ਹੁਣ ਅਸਲੀਅਤ ਕੀ ਹੈ, ਦਰਸ਼ਨਾਂ ਦੀ ਅਸਲੀਅਤ ਕੀ ਹੈ, ਕਿਵੇਂ ਸਾਨੂੰ ਪਤਾ ਲੱਗੇਗਾ ਕਿ ਸਾਨੂੰ ਦਰਸ਼ਨ ਹੋ ਗਏ? ਇੱਕ ਤਾਂ ਆਪਾਂ ਕਹਿ ਕੇ ਪ੍ਰਕਾਸ਼ ਰੂਪ ਦਰਸ਼ਨ ਉਹਦੇ, ਬਿਲਕੁਲ ਸਹੀ ਹੈ, ਪ੍ਰਕਾਸ਼ ਰੂਪ ਦਰਸ਼ਨ ਹੈ। ਫਿਰ ਸਾਨੂੰ ਗੁਰੂ ਸਾਹਿਬ ਸੰਕੇਤ ਵੀ ਦਿੰਦੇ ਨੇ, ਸਾਨੂੰ ਨਾਲ ਨਾਲ ਸੰਕੇਤ ਵੀ ਦਿੰਦੇ ਨੇ, ਸਮਝਾਉਂਦੇ ਵੀ ਨੇ ਕਿ ਕਿਸ ਤਰ੍ਹਾਂ ਸਮਝਾਉਂਦੇ ਨੇ ਬੰਦੇ ਨੂੰ ਕਿ ਜਦੋਂ ਤੂੰ ਪਰਮਾਤਮਾ ਵਰਗਾ ਹੋ ਗਿਆ, ਭਾਵ ਉਹਦੇ ਵਰਗੇ ਅਸੀਂ ਨਿਰਮਲੇ ਹੋ ਗਏ। ਸਾਹਿਬ ਮੇਰਾ ਨਿਰਮਲਾ ਨਿਰਮਲ ਮਿਲਿਆ ਜਾਏ। ਭਾਵ ਅਸੀਂ ਜਦੋਂ ਉਹਦੇ ਵਰਗੇ ਹੋ ਜਾਵਾਂਗੇ, ਫਿਰ ਸਾਡਾ ਮਿਲਾਪ ਮਾਲਕ ਨਾਲ ਹੋ ਜਾਊਗਾ। ਹੁਣ ਉਹਦੇ ਵਰਗੇ ਕਿਵੇਂ ਹੋਵਾਂਗੇ ਅਸੀਂ? ਅਸੀਂ ਗੁਰੂ ਪਿਆਰਿਓ, ਸਾਨੂੰ ਜੋ ਗੁਰੂ ਸਾਹਿਬ ਕਹਿ ਰਿਹਾ, ਜੋ ਗੁਰੂ ਦੀ ਮੱਤ ਦੇ ਦਾਇਰੇ ਦੇ ਅੰਦਰ ਨਹੀਂ ਆਉਂਦਾ, ਉਹ ਛੱਡਣਾ ਪੈਣਾ, ਉਹ ਛੱਡਣਾ ਪੈਣਾ। ਜੋ ਆਪਾਂ ਪਹਿਲੇ ਪੰਕਤੀ ਪੜ੍ਹ ਕੇ ਗਏ ਹਾਂ ਕਿ ਬਾਹਰ ਨਹੀਂ ਭੱਜਣਾ, ਉਹ ਅੰਦਰ ਖੋਜੋ ਉਹਨੂੰ। ਔਰ ਜੋ ਆਪਾਂ ਵੀਡੀਓ ਦੀ ਸ਼ੁਰੂਆਤ 'ਚ ਜੋ ਸੰਗਤ ਕਰਨ ਤੋਂ ਪਹਿਲਾਂ ਆਪਾਂ ਵਾਹਿਗੁਰੂ ਗੁਰੂ ਮੰਤਰ ਜਪ ਰਹੇ ਹਾਂ, ਵਾਹਿਗੁਰੂ, ਵਾਹਿਗੁਰੂ। ਭਾਵ ਇਹ ਇੱਕ ਸਟੈਪ ਬਾਈ ਸਟੈਪ ਅਸੀਂ ਗੁਰੂ ਦੀ ਤਰਫ ਵਧਣਾ ਹੈ। ਕਿਹਨੇ ਵਧਣਾ ਹੈ? ਮਨ ਨੇ। ਭਗਤੀ ਕਿਹਨੇ ਕਰਨੀ ਹੈ? ਮਨ ਨੇ। ਤਨ ਨੇ ਨਹੀਂ ਕਰਨੀ। ਤਨ ਤਾਂ ਇੱਕ ਵਰਤਿਆ ਜਾ ਰਿਹਾ ਹੈ, ਤਨ ਤਾਂ ਇੱਕ ਸਰੀਰ ਦਿੱਤਾ ਹੈ, ਭਾਵ ਮਨ ਨੂੰ ਇੱਕ ਰਹਿਣ ਵਾਸਤੇ ਮਕਾਨ ਦਿੱਤਾ ਹੈ। ਇਸੇ ਕਰਕੇ ਭਗਤੀ ਕਿਹਨੇ ਕਰਨੀ ਹੈ ਗੁਰੂ ਪਿਆਰਿਓ? ਮਨ ਨੇ ਕਰਨੀ ਆ। ਹੁਣ ਜਦੋਂ ਅਸੀਂ ਉਹਦੇ ਵਰਗੇ, ਆਪਣੇ ਪਿਤਾ ਪਰਮਾਤਮਾ ਵਰਗੇ ਹੋ ਗਏ, ਸਾਰਾ ਕੁਛ ਅਸੀਂ ਵੈਰ ਵਿਰੋਧ, ਨਿੰਦਿਆ, ਚੁਗਲੀ, ਈਰਖਾ ਔਰ ਸੰਸਾਰ ਦੇ ਅੰਦਰ ਜਿਸ ਤਰ੍ਹਾਂ ਵਿਚਰਨ ਵਾਸਤੇ ਮੇਰਾ ਮਾਲਕ ਕਹਿ ਰਿਹਾ, ਉਸ ਤਰ੍ਹਾਂ ਅਸੀਂ ਵਿਚਰੀਏ ਪਰਿਵਾਰ ਦੇ ਵਿੱਚ ਰਹਿੰਦੇ ਹੋਏ।
ਹੁਣ ਪਰਿਵਾਰ ਦੇ ਵਿੱਚ ਕਿਵੇਂ ਰਹਿਣਾ ਅਸੀਂ? ਪਰਿਵਾਰ ਦੇ ਵਿੱਚ ਰਹਿਣਾ ਹੈ ਗੁਰੂ ਪਿਆਰਿਓ, ਆਪਾਂ ਨੂੰ ਇੱਕ ਉਦਾਹਰਨਾਂ ਜਿਹੜੀਆਂ ਹੁੰਦੀਆਂ ਨੇ ਜਾਂ ਸਾਖੀਆਂ, ਉਦਾਹਰਨਾਂ, ਇਹ ਸਾਡੇ ਮਨ ਨੂੰ ਟਿਕਾਉਂਦੀਆਂ ਨੇ। ਇੱਕ ਹੁਣ ਪਰਿਵਾਰ ਦੇ ਵਿੱਚ ਵਿਚਰਨ ਵਾਸਤੇ ਇੱਕ ਛੋਟੀ ਜਿਹੀ ਉਦਾਹਰਨ ਹੈ, ਭਾਵ ਜਿਸ ਤਰ੍ਹਾਂ ਮਰਗਾਈ ਹੁੰਦੀ ਹੈ ਨਾ, ਜੋ ਪਾਣੀ ਦੇ ਵਿੱਚ ਤੈਰਦੀ ਹੈ, ਉਹ ਜਿਸ ਤਰ੍ਹਾਂ ਆਪਣੇ ਜੋ ਪੰਖ ਆ ਉਹਦੇ, ਉਹ ਪਾਣੀ ਦੇ ਵਿੱਚ ਤੈਰਦੀ ਹੋਈ ਵੀ ਆਪਣੇ ਪੰਖਾਂ ਨੂੰ ਗਿੱਲਾ ਨਹੀਂ ਹੋਣ ਦਿੰਦੀ, ਸੁੱਕੇ ਰੱਖਦੀ ਆ ਉਹ। ਔਰ ਇੱਕ ਉਦਾਹਰਨ ਹੋਰ ਹੈ ਗੁਰੂ ਪਿਆਰਿਓ, ਜਿਸ ਤੇ ਕਮਲ ਦਾ ਫੁੱਲ ਹੈ, ਉਹ ਚਿੱਕੜ ਦੇ ਵਿੱਚ ਹੁੰਦਾ ਹੈ, ਉਹ ਚਿੱਕੜ ਦੇ ਵਿੱਚ ਹੁੰਦਾ ਹੈ। ਭਾਵ ਜਿੱਥੇ ਪਾਣੀ, ਬਹੁਤ ਸਮੇਂ ਦਾ ਪਾਣੀ ਖੜ੍ਹਾ ਹੈ, ਉੱਥੇ ਉਹ ਉਗਦਾ ਹੈ। ਔਰ ਜਿਹੜਾ ਫੁੱਲ ਹੁੰਦਾ ਹੈ, ਉਹ ਦੇਖੋ ਕਿੰਨਾ ਉਹਦੀ ਮਾਇਆ, ਉਹ ਕਿੰਨਾ ਸੋਹਣਾ ਹੁੰਦਾ, ਉਹ ਆਪਣੇ ਆਪ ਨੂੰ ਸੁੰਦਰਤਾ ਦਿਖਾਉਂਦਾ ਹੈ। ਇਸੇ ਤਰ੍ਹਾਂ ਹੀ ਅਸੀਂ ਵੀ ਆਪਣੇ ਪਰਿਵਾਰ ਦੇ ਵਿੱਚ ਜਵਾਬਦਾਰੀਆਂ ਸਮਝਦੇ ਵਿਚਰਦੇ ਹੋਏ ਅਸੀਂ ਇਹਨਾਂ ਦੋ ਉਦਾਹਰਨਾਂ ਨੂੰ ਲੈ ਕੇ ਚੱਲਣਾ ਹੈ ਕਿ ਅਸੀਂ ਆਪਣਾ ਭਾਵ ਜੋ ਮਰਗਾਈ ਹੈ, ਉਹ ਪੰਖ ਨਹੀਂ ਭਿੱਗਣ ਦਿੰਦੀ ਕਿ ਉਹਨੇ ਉਡਾਰੀ ਮਾਰਨੀ ਆ, ਕਿਉਂਕਿ ਉਹ ਪਾਣੀ ਦੇ ਵਿੱਚ ਆਪਣਾ ਕੰਮ ਵੀ ਕਰ ਰਹੀ ਹੈ, ਜੋ ਉਹਦਾ ਕੰਮ ਹੈ ਉਹ ਕਰ ਰਹੀ ਹੈ। ਉਸੇ ਤਰ੍ਹਾਂ ਹੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਵੀ ਵਿਚਰਨਾ ਹੈ, ਆਪਣੀ ਜਵਾਬਦਾਰੀ ਵੀ ਸਮਝਣੀ ਹੈ, ਪਰ ਅਸੀਂ ਪਰਿਵਾਰ ਦੇ ਵਿੱਚ ਵਿਚਰਦੇ ਹੋਏ ਮਾਲਕ ਨੂੰ ਨਹੀਂ ਭੁੱਲਣਾ, ਇਹ ਧਿਆਨ ਰੱਖਣਾ ਬਸ। ਮਾਲਕ ਔਰ ਸੰਗਤ ਔਰ ਨਾਮ ਜਪਣਾ, ਇਹ ਸਾਡਾ ਪਹਿਲਾ ਦਰਜਾ ਹੈ, ਇਹ ਸਾਡਾ ਮੁੱਖ ਕੰਮ ਹੈ। ਅਸੀਂ ਮੁੱਖ ਕੰਮ ਨੂੰ ਯਾਦ ਰੱਖਣਾ, ਸਭ ਤੋਂ ਪਹਿਲਾਂ ਇਹ ਕੰਮ ਅਸੀਂ ਚੇਤੇ ਰੱਖਣਾ, ਇਹ ਕਰਨਾ ਹੈ। ਫਿਰ ਸਾਰੇ ਪਰਿਵਾਰ ਦੀ ਜਵਾਬਦਾਰੀ ਸਮਝੋ, ਸਾਰੇ ਕੰਮ ਕਰੋ, ਫਿਰ ਮਾਲਕ ਨੇ ਆਪ ਸਹਾਈ ਹੋ ਜਾਣਾ ਹੈ। ਇਸੇ ਕਰਕੇ ਅਸੀਂ ਪਰਿਵਾਰ ਦੇ ਵਿੱਚ ਰਹਿੰਦੇ ਹੋਏ ਵੀ ਭਗਤੀ ਕਰਨੀ ਹੈ। ਆਪਾਂ ਨੂੰ 10 ਪਾਤਸ਼ਾਹੀਆਂ ਨੇ ਇਹ ਪ੍ਰੈਕਟੀਕਲ ਦਿਖਾਏ ਨੇ, ਪ੍ਰੈਕਟੀਕਲ। ਉਹ ਪਰਿਵਾਰ ਦੇ ਵਿੱਚ ਵਿਚਰੇ ਨੇ, ਉਹਨਾਂ ਨੇ ਗ੍ਰਹਿਸਤੀ ਚਲਾਈ ਹੈ ਔਰ ਆਪਾਂ ਵੀ ਚਲਾਉਣੀ ਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਇਹੀ ਤਾਂ ਸਮਝਾ ਰਹੇ ਨੇ। ਹੁਣ ਸਾਨੂੰ ਕਿਵੇਂ ਉਦਾਹਰਨ ਦੇ ਰਹੇ ਨੇ ਗੁਰੂ ਸਾਹਿਬ ਕਿ ਜਿਸ ਤਰ੍ਹਾਂ ਇੱਕ ਸਮੁੰਦਰ ਦੇ ਵਿੱਚੋਂ ਜਾਂ ਇੱਕ ਲਹਿਰਾਂ ਉੱਠਦੀਆਂ ਨੇ, ਲਹਿਰਾਂ ਪਾਣੀ ਦੀਆਂ, ਜਿਵੇਂ ਛੱਲਾਂ ਜੀਆਂ ਨੂੰ ਆਪਾਂ ਕਹਿ ਦਈਏ, ਲਹਿਰਾਂ ਉੱਠਦੀਆਂ ਨੇ, ਉਹ ਕਿੰਨੀਆਂ ਵੀ ਉੱਚੀਆਂ ਹੋ ਜਾਂਦੀਆਂ ਨੇ, ਵਾਪਸ ਉਹਦੇ ਵਿੱਚ ਸਮਾ ਜਾਂਦੀਆਂ ਨੇ।
ਫੇਰ ਉੱਠਦੀਆਂ ਨੇ, ਫੇਰ ਉਹਦੇ ਵਿੱਚ ਸਮਾ ਜਾਂਦੀਆਂ ਨੇ। ਇਹਨੂੰ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਜਿਸ ਤਰ੍ਹਾਂ ਪਾਣੀ ਦੀਆਂ ਲਹਿਰਾਂ ਉੱਠ ਕੇ ਉੱਪਰ ਉੱਠਦੀਆਂ ਨੇ, ਪਾਣੀ ਦੇ ਵਿੱਚ ਹੀ ਸਮਾ ਜਾਂਦੀਆਂ ਨੇ, ਇਸੇ ਤਰ੍ਹਾਂ ਹੀ ਅਸੀਂ ਵੀ ਆਪਣੇ ਗੁਰੂ ਦੀ ਇੱਕ ਜੋਤ ਹੈ, ਉਹ ਵੱਡੀ ਜੋਤ ਹੈ, ਅਸੀਂ ਛੋਟੀ ਜੋਤ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਉਹ ਵੱਡੀ ਜੋਤ ਹੈ, ਆਪਣੀ ਇੱਕ ਛੋਟੀ ਜੋਤ ਆ। ਅਸੀਂ ਉਸ ਜੋਤ ਦੇ ਵਿੱਚੋਂ ਨਿਕਲੇ ਹੋਏ ਆ। ਮੇਰੇ ਮਾਲਕ ਨੇ ਸਾਨੂੰ ਲੋਕ ਦੇ ਵਿੱਚ ਭੇਜਿਆ, ਸੰਸਾਰ ਦੇ ਵਿੱਚ ਨਾਮ ਜਪਣ ਵਾਸਤੇ, ਕਿ ਨਾਮ ਜਪ ਕੇ ਜਨਮ ਜਨਮੰਤਰਾਂ ਦੀ ਲੱਗੀ ਹੋਈ ਮਨ ਨੂੰ, ਮਨ ਤੇ ਮੈਲ ਆ, ਉਹਨੂੰ ਧੋ ਕੇ ਵਾਪਸ ਤੂੰ ਆਪਣੇ ਘਰ ਆ, ਪਵਿੱਤਰ ਹੋ ਕੇ, ਨਿਰਮਲ ਹੋ ਕੇ। ਇਸ ਤਰ੍ਹਾਂ ਗੁਰੂ ਸਾਹਿਬ ਕਹਿ ਰਹੇ ਕਿ ਆਪਾਂ ਉਹਦੇ ਵਿੱਚੋਂ ਇੱਕ ਲਹਿਰ ਉੱਠੀ ਆ, ਵਾਪਸ ਆਪਣਾ ਜੋ ਆਪਾਂ ਨੂੰ ਮੁੱਖ ਕੰਮ ਦਿੱਤਾ ਹੈ, ਉਹ ਕਰਕੇ ਵਾਪਸ ਉਹਦੇ ਵਿੱਚ ਹੀ ਸਮਾ ਜਾਣਾ ਹੈ। ਸਾਡਾ ਮੁੱਖ ਕੰਮ ਇਹ ਹੈ। ਜਲ ਤਰੰਗ ਜਿਉ ਜਲੇ ਸਮਾਇਆ, ਜਲ ਤਰੰਗ ਜਿਉ ਜਲੇ ਸਮਾਇਆ, ਤਿਉ ਜੋਤੀ ਸੰਗ ਜੋਤ ਮਿਲਾਇਆ। ਹੁਣ ਜੋਤ ਦੀ ਗੱਲ ਆਈ ਸੀ ਨਾ, ਅਸੀਂ ਉਸੇ ਜੋਤ ਦੇ ਵਿੱਚ ਅਸੀਂ ਸਮਾ ਜਾਣਾ ਹੈ। ਕਿਹੜੀ ਜੋਤ? ਜੋ ਵੱਡੀ ਜੋਤ ਹੈ, ਜੋ ਅਕਾਲ ਪੁਰਖ ਪਿਤਾ ਪ੍ਰਮਾਤਮਾ ਨੇ, ਜੋ 10 ਪਾਤਸ਼ਾਹੀਆਂ ਵੀ ਉਹਦੇ ਵਿੱਚ ਸਮਾ ਗਈਆਂ। ਇਸੇ ਕਰਕੇ ਗੁਰੂ ਪਿਆਰਿਓ, ਆਪਾਂ ਨੂੰ ਆਹ ਸਮਝਣ ਦੀ ਲੋੜ ਹੈ ਕਿ ਅਸੀਂ ਇਸ ਤਰ੍ਹਾਂ ਗੁਰੂ ਦੀ ਮੱਤ ਲੈਣੀ ਆ, ਇਹਦੇ ਅਨੁਸਾਰ ਚੱਲ ਕੇ ਪਰਿਵਾਰ ਦੇ ਵਿੱਚ ਵਿਚਰਦਿਆਂ ਹੋਇਆਂ ਅਸੀਂ ਭਗਤੀ ਕਰਕੇ ਆਪਣਾ ਜਨਮ ਮਰਨ ਕੱਟ ਲਈਏ ਗੁਰੂ ਪਿਆਰਿਓ। ਜੇ ਅਸੀਂ ਆਪਣਾ ਜਨਮ ਮਰਨ ਨਹੀਂ ਕੱਟਿਆ, ਨਹੀਂ ਅਸੀਂ ਇੱਕ ਪੱਖ ਲੱਗੇ ਰਹੇ ਆਪਣੇ ਪਰਿਵਾਰ ਦੀ ਤਰਫ, ਸਤਿਗੁਰਾਂ ਨੂੰ ਅਸੀਂ ਭੁੱਲ ਗਏ, ਦੂਰ ਰਹਿਣ ਲੱਗ ਗਏ ਸਤਿਗੁਰਾਂ ਤੋਂ, ਉਹਨੂੰ ਯਾਦ ਨਹੀਂ ਕੀਤਾ, ਤੇ ਇਹ ਸਮਝ ਲਓ ਕਿ ਸਾਡਾ ਦੁਨੀਆ ਦੇ ਵਿੱਚ ਜਾਣਾ ਤੈਅ ਹੈ। ਆਓ ਗੁਰੂ ਪਿਆਰਿਓ, ਆਪਾਂ ਇੱਥੇ ਹੀ ਹੁਣ ਆਪਾਂ ਵੀ ਕੋਸ਼ਿਸ਼ ਕਰੀਏ ਕਿ ਕਿਵੇਂ ਅਸੀਂ ਗੁਰੂ ਦੇ ਨੇੜੇ ਹੋਈਏ, ਕਿਵੇਂ ਅਸੀਂ ਉਸ ਜੋਤ ਦੇ ਵਿੱਚ ਸਮਾਈਏ। ਆਪਾਂ ਕੁਝ ਸੈਕਿੰਡ ਸਿਮਰਨ ਕਰਕੇ ਫਿਰ ਆਪਾਂ ਸਮਾਪਤੀ ਕਰੀਏ ਗੁਰੂ ਪਿਆਰਿਓ।